ਬੱਦੀ ਵੱਲ ਜਾਂਦੇ ਹੋਏ ਤਾਂ ਮੈਨੂੰ ਟੱਕਰੇ। ਮੈਂ ਕਿਹਾ ਚਲੋ ਰਾਈਡਰ ਜਾ ਰਹੇ, ਮੈਂ ਇਹਨਾਂ ਦੇ ਨਾਲ ਨਾਲ ਹੋ ਲੈਂਦਾ। ਅੱਗੇ ਸਾਡੇ ਬਲੈਰੋ ਜਾ ਰਹੀ ਸੀਗੀ, ਤਾਂ ਬਲੈਰੋ ਵਾਲਾ ਉਹਨਾਂ ਨੂੰ ਸਾਈਡ 'ਤੇ ਕਰਨ ਬਈ ਮੈਂ ਨਿਕਲ ਜੂੰਗਾ ਸਾਈਡ 'ਚ ਹੋ ਕੇ, ਲੇਕਿਨ ਉਹ ਲੜਦੇ ਲੜਦੇ ਬਿਲਕੁਲ ਵਿੱਚ ਰੋਡ ਦੇ ਆ ਗਏ। ਬਲੈਰੋ ਦੇ ਅੱਗੇ ਆਏ ਤਾਂ ਜਿਹਨੇ ਨਾਲ ਦੇ ਨਾਲ ਬ੍ਰੇਕ ਮਾਰੀ ਆ, ਤਾਂ ਜਿਸ ਦੇ ਨਾਲ ਆਪਣਾ ਜਿਹੜਾ ਆਪਣਾ ਰਾਜਵੀਰ ਬਾਈ ਸੀਗੇ, ਉਹਨਾਂ ਨੇ ਵੀ ਸਾਈਡ ਤੋਂ ਕੱਢਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹ ਆਪਣੇ ਆਪ ਨੂੰ ਪੂਰਾ ਪ੍ਰੋਪਰ ਤਰੀਕੇ ਤੋਂ ਬਚਾ ਨਹੀਂ ਸਕੇ।
ਅੱਛਾ, ਮੌਕੇ ਤੇ ਕਿਸ ਤਰ੍ਹਾਂ ਦੀ ਹਾਲਤ ਸੀਗੀ, ਤੁਸੀਂ ਲੈ ਕੇ ਗਏ ਹੋ?
ਮੌਕੇ ਤੇ ਜਿਸ ਟਾਈਮ ਆਪਾਂ ਦੇਖਿਆ ਜੀ, ਉਹ ਬਿਲਕੁਲ ਹੀ ਮਤਲਬ ਕਿ ਅਨਕੌਂਸ਼ੀਅਸ ਤੇ ਉਹਨਾਂ ਨੂੰ ਹੋਸ਼ ਨਹੀਂ ਥਾ ਬਿਲਕੁਲ ਵੀ। पहुंचाया हॉस्पिटल तक लोकल लोगों ने, फिर उस दूसरे बंदे ने किसी तीसरे बंदे को फ़ोन किया जो उनके साथ का था, वो बी एम डब्ल्यू बाइक ਤੇ ਹਾਦਸੇ ਤੋਂ ਬਾਅਦ ਆਇਆ, ਜਦ ਉਹਨੂੰ ਹਸਪੀਟਲ ਲੈ ਕੇ ਸਾਥ ਥਾ ਬੰਦਾ, ਉਹ ਤਾਂ ਮਤਲਬ ਕਿ ਬਹੁਤ ਜ਼ਿਆਦਾ ਘਬਰਾ ਗਿਆ ਸੀਗਾ ਉਹਨਾਂ ਦੀ ਹਾਲਾਤ ਦੇਖ ਕੇ। ਇੱਧਰ ਜੀ ਤੁਸੀਂ ਸ਼ਾਮ ਨੂੰ ਵੇਖ ਲਿਓ, ਸਵੇਰੇ ਵੇਖ ਲਿਓ, ਤੇ ਸਾਡਾ ਦੀ ਤਾਂ ਡੇਲੀ ਦਾ ਲੜਾਈ ਦਾ ਕੰਮ, ਵਿੱਚ ਰੋਡ ਕੇ ਆ ਕੇ ਲੜਦੇ ਆ।
ਜਿਹੜੀ ਬਾਈਕ ਰਾਜਵੀਰ ਜਵੰਦਾ ਚਲਾ ਰਿਹਾ ਸੀ, ਉਹ ਤੀਹ ਲੱਖ ਦੇ ਕਰੀਬ ਬਾਈਕ ਹੈ, B M W ਹੈ, ਉਹਦਾ ਤਾਂ ਬਹੁਤ ਜ਼ਿਆਦਾ ਟੈਕਸ ਤੇ ਸੈਸ ਭਰਿਆ ਹੋਣਾ, ਪਰ ਸੈਸ ਭਰਨ ਦੇ ਬਾਵਜੂਦ, ਟੈਕਸ ਭਰਨ ਦੇ ਬਾਵਜੂਦ ਵੀ ਜਵੰਦਾ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਬੀਤੇ ਕੱਲ ਦੀ ਉਹ ਇੱਕ ਮਨਹੂਸ ਘੜੀ ਸੀ ਜਦੋਂ ਰਾਜਵੀਰ ਜਵੰਦਾ, ਇੱਕ ਸੋਹਣਾ ਸੁਨੱਖਾ ਨੌਜਵਾਨ ਔਰ ਪੰਜਾਬ ਦੇ ਵਿੱਚ ਸੰਗੀਤ ਜਗਤ ਦੇ ਵਿੱਚ ਵੱਡਾ ਨਾਮ, ਜਦੋਂ ਇੱਕ ਰੋਡ ਤੋਂ ਜਾਂਦਾ ਹੈ ਤਾਂ ਉਸ ਦਾ ਮੋਟਰਸਾਈਕਲ ਸੜਕ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ। ਅਸੀਂ ਉਸੇ ਜਗ੍ਹਾ ਤੇ ਆ, ਪਿੰਜੌਰ ਦੇ ਵਿੱਚ ਇਹ ਜਗ੍ਹਾ ਹੈ ਔਰ ਤੁਹਾਨੂੰ ਇਹਦਾ ਆਲਾ ਦੁਆਲਾ ਦਿਖਾਈਏ ਤਾਂ ਇਹ ਬਿਲਕੁਲ ਇੱਕ ਲੋਕਲ ਤੇ ਲਿੰਕ ਰੋਡ ਹੈ ਜਿਹੜੀ ਪਿੰਜੌਰ ਦੇ ਵਿੱਚੋਂ ਹੋ ਕੇ ਲੰਘਦੀ ਆ। ਔਰ ਜਿਸ ਪਾਸੇ ਨੂੰ ਇਹ ਕੈਮਰਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਸ ਪਾਸੇ ਨੂੰ ਬੱਦੀ ਹੈ, ਜਾਂ ਤੁਸੀਂ ਜੇ ਮੋਹਾਲੀ ਵਾਲੇ ਪਾਸਿਓਂ ਆਉਣਾ ਹੈ ਜਾਂ ਜਾਣਾ ਤਾਂ ਫਿਰ ਵਾਇਆ ਸਿਸਵਾਂ ਤੁਸੀਂ ਇਸ ਰੋਡ ਨੂੰ ਜਾਂਦੇ ਹੋ, ਇਸ ਪਾਸੇ ਵੱਲ ਨੂੰ। ਤੇ ਦੂਜੇ ਪਾਸੇ ਜੇਕਰ ਅਸੀਂ ਇੱਧਰਲੀ ਰੋਡ ਦਿਖਾਈਏ ਤਾਂ ਇਹ ਰੋਡ ਜਿਹੜੀ ਹੈ ਇਹ ਬੱਦੀ ਵਾਲੇ ਪਾਸੇ ਨੂੰ ਨਿਕਲ ਜਾਂਦੀ ਹੈ, ਸ਼ਿਮਲਾ ਵਾਲੇ ਪਾਸੇ, ਪਰਵਾਣੂ ਵਾਲੇ ਪਾਸੇ, ਇਹ ਇਹ ਪਿੰਜੌਰ ਵਾਲੇ ਪਾਸੇ ਨੂੰ ਚਲੀ ਜਾਂਦੀ ਹੈ। ਔਰ ਇਸ ਜਗ੍ਹਾ ਤੇ ਹਾਲੇ ਤੱਕ ਇਹ ਗੱਲ ਕਨਫਰਮ ਨਹੀਂ ਹੋ ਸਕੀ ਕਿ ਜਵੰਦਾ ਪਿੰਜੌਰ ਵਾਲੇ ਪਾਸਿਓਂ ਆ ਰਹੇ ਸੀ ਜਾਂ ਫਿਰ ਇਸ ਪਾਸਿਓਂ ਦੂਜੇ ਪਾਸਿਓਂ ਆ ਰਹੇ ਸੀ। ਕੋਈ ਕਿਸ ਤਰ੍ਹਾਂ ਦੀ ਧਾਰਨਾ ਬਣਾ ਰਿਹਾ, ਕੋਈ ਕਿਸ ਤਰ੍ਹਾਂ ਦੀ ਧਾਰਨਾ ਬਣਾ ਰਿਹਾ, ਪਰ ਇਹ ਗੱਲ ਬਿਲਕੁਲ ਠੀਕ ਹੈ ਕਿ ਇਸ ਜਗ੍ਹਾ ਤੇ ਆ ਕੇ ਉਹਨਾਂ ਦਾ ਜਿਹੜਾ ਇਹ ਮੋਟਰਸਾਈਕਲ ਹੈ ਹਾਦਸਾਗ੍ਰਸਤ ਹੋ ਜਾਂਦਾ ਹੈ ਔਰ ਇੱਥੋਂ ਹੀ ਉਹਨਾਂ ਨੂੰ ਉਠਾ ਕੇ ਇੱਥੋਂ ਕਰੀਬ ਸੌ ਮੀਟਰ ਦੂਰੀ ਤੇ ਹਸਪੀਟਲ ਹੈ, ਸ਼ੌਰਿਆ ਹਸਪੀਟਲ, ਉੱਥੇ ਉਹਨਾਂ ਨੂੰ ਲਿਜਾਇਆ ਜਾਂਦਾ। ਇਹ ਨੌਜਵਾਨ ਸੀ ਜਿਹੜਾ ਉਸ ਵੇਲੇ ਮੌਕੇ ਤੇ ਮੌਜੂਦ ਸੀ, ਇਸੇ ਬਾਈਕ ਤੇ ਵੀ ਆਪਣੇ ਆਫਿਸ ਵੱਲ ਨੂੰ ਜਾ ਰਹੇ ਸੀ ਔਰ ਜਦੋਂ ਇੱਥੋਂ ਲੰਘਦੇ ਆ ਤਾਂ ਦੇਖਦੇ ਆ ਕਿ ਜਿਹੜਾ ਇੱਕ ਜਿਹੜਾ ਮੋਟਰਸਾਈਕਲ ਹੈ ਉਹ ਹਾਦਸਾਗ੍ਰਸਤ ਆ। ਵੀਰ, ਕੀ ਕੁਝ ਦੇਖਿਆ ਤੁਸੀਂ ਮੌਕੇ?
ਮੈਂ ਕਰੀਬ ਘਰ ਸੇ ਨਿਕਲਾ ਥਾ ਸਾਢੇ ਅੱਠ ਵਜੇ, ਤਾਂ ਮੈਂ ਅੱਠ ਚਾਲੀ ਤੇ ਇੱਥੇ ਪਹੁੰਚ ਗਿਆ ਸੀਗਾ। ਸ਼ੋਰੀ ਹਸਪੀਟਲ ਦੇ ਸਾਹਮਣੇ ਵਾਲੀ ਗਲੀ ਚੋਂ ਮੈਂ ਨਿਕਲਿਆ, ਤਾਂ ਮੈਨੂੰ ਆਉਂਦੇ ਹੋਏ ਜਾਂਦੇ ਬੱਦੀ ਵੱਲ ਜਾਂਦੇ ਹੋਏ ਤੇ ਮੈਨੂੰ ਟੱਕਰੇ। ਮੈਂ ਕਿਹਾ ਚਲੋ ਰਾਈਡਰ ਜਾ ਰਿਹਾ, ਮੈਂ ਇਹਨਾਂ ਦੇ ਨਾਲ ਨਾਲ ਹੋ ਲੈਂਦਾ। ਤਾਂ ਇੱਧਰ ਆ ਕੇ ਮੈਂ ਵੇਖਿਆ ਥੋੜ੍ਹੀ ਜਿਹੀ ਅੱਗੇ ਆ ਕੇ ਕਿ ਸਾਂਢ ਲੜ ਰਹੇ ਆ, ਤਾਂ ਮੈਂ ਉਹਨਾਂ ਨੂੰ ਵੇਖ ਕੇ ਪਹਿਲੇ ਥੋੜ੍ਹਾ ਕੰਟਰੋਲ ਕਰ ਦਿਆ।
ਹੂੰ
ਅੱਗੇ ਸਾਡੇ ਬਲੈਰੋ ਜਾ ਰਹੀ ਸੀਗੀ, ਤਾਂ ਬਲੈਰੋ ਵਾਲਾ ਉਹਨਾਂ ਨੂੰ ਸਾਈਡ 'ਤੇ ਕਰਨ ਬਈ ਮੈਂ ਨਿਕਲ ਜੂੰਗਾ ਸਾਈਡ 'ਚ ਹੋ ਕੇ, ਲੇਕਿਨ ਉਹ ਲੜਦੇ ਲੜਦੇ ਬਿਲਕੁਲ ਵਿੱਚ ਰੋਡ ਦੇ ਆ ਗਏ।
ਹੂੰ
ਬਲੈਰੋ ਦੇ ਅੱਗੇ ਆਏ ਤਾਂ ਜਿਹਨੇ ਨਾਲ ਦੇ ਨਾਲ ਬ੍ਰੇਕ ਮਾਰੀ ਆ, ਤਾਂ ਜਿਸ ਦੇ ਨਾਲ ਆਪਣਾ ਜਿਹੜਾ ਆਪਣਾ ਰਾਜਵੀਰ ਬਾਈ ਜੀ ਹੈ, ਉਹਨਾਂ ਨੇ ਵੀ ਸਾਈਡ ਤੋਂ ਕੱਢਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹ ਆਪਣੇ ਆਪ ਨੂੰ ਪੂਰਾ ਪ੍ਰੋਪਰ ਤਰੀਕੇ ਤੋਂ ਬਚਾ ਨਹੀਂ ਸਕੇ, ਕੰਟਰੋਲ ਨਹੀਂ ਹੋਇਆ, ਉਹ ਸਿੱਧਾ ਬਲੈਰੋ ਦੀ ਬੈਕ ਸਾਈਡ 'ਤੇ ਜਾ ਕੇ ਵੱਜੇ ਆ।
ਕੰਟਰੋਲ ਨਹੀਂ ਹੋਇਆ। ਹਾਂ ਹੂੰ ਜਾਣੀ ਇਸ ਪਾਸਿਓਂ ਵੀ ਜੇਕਰ ਉਹ ਆ ਰਹੇ ਸੀ ਤਾਂ ਇਸ ਪਾਸੇ ਨੂੰ ਉਹ ਜਿਹੜੇ ਅਵਾਰਾ ਪਸ਼ੂ, ਅਵਾਰਾ ਪਸ਼ੂਆਂ ਦੀ ਤੁਹਾਨੂੰ ਅਸੀਂ ਕਹਾਣੀ ਦੱਸਦੇ ਹਾਂ। ਇੱਥੇ ਹੁਣੇ ਬੈਠੇ ਸੀ, ਇੱਥੋਂ ਚਲੇ ਗਏ। ਆਮ ਹੀ ਫਿਰਦੇ ਰਹਿੰਦੇ ਨੇ ਅਵਾਰਾ ਪਸ਼ੂ ਇਸ ਪਾਸੇ।
ਇੱਧਰ ਜੀ ਤੁਸੀਂ ਸ਼ਾਮ ਨੂੰ ਵੇਖ ਲਿਓ, ਸਵੇਰੇ ਵੇਖ ਲਿਓ, ਇੱਧਰ ਸਾਂਢਾਂ ਦੀ ਤਾਂ ਡੇਲੀ ਦਾ ਲੜਾਈ ਦਾ ਕੰਮ ਹੈ।
ਹੂੰ
ਵਿੱਚ ਰੋਡ ਕੇ ਆ ਕੇ ਲੜਦੇ ਆ। ਕਿਸੇ ਕੇ ਵੀ ਕੋਈ ਵੀ ਬੜੀ ਦੁਰਘਟਨਾ ਹੋ ਜੇ, ਸਾਡੇ ਨਾਲ ਹੋ ਜੇ, ਬੰਦਿਆਂ ਨਾਲ ਹੋ ਜੇ ਜਾਂ ਉਹਨਾਂ ਦੇ ਨਾਲ ਹੋ ਜੇ, ਪਸ਼ੂਆਂ ਦੇ ਤਾਂ ਡੇਲੀ ਚੋਟ ਲੱਗਦੀ ਲੱਗਦੀ ਹੈ। ਸਾਡੇ ਨਾਲ ਮੇਰੇ ਕੋਲ ਲੋਕਲ ਚੈਨਲ ਹੈ, ਮੇਰੇ ਕੋਲ ਰੋਜ਼ ਕੋਲ ਆਉਂਦੇ ਨੇ ਵੀ ਇੱਧਰ ਚੋਟ ਲੱਗੀ ਹੈ, ਕਿਸੇ ਗਾਂ ਕੇ ਚੋਟ ਲੱਗੀ ਹੈ। ਦੇਖੋ, ਸਾਡਾ ਵੀ ਨੁਕਸਾਨ ਹੈ, ਉਹਨਾਂ ਦਾ ਵੀ ਨੁਕਸਾਨ ਹੈ।
ਹੂੰ
ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਦਾ ਕੋਈ ਪ੍ਰੋਪਰ ਸਮਾਧਾਨ ਕੀਤਾ ਜਾਏ ਤਾਂ ਕਿ ਦੋਨੋਂ ਸਾਈਡ 'ਤੇ ਬਚਾਅ ਹੋ ਸਕੇ।
ਬਿਲਕੁਲ, ਅਸੀਂ ਜਦੋਂ ਕੋਈ ਸਾਧਨ ਖਰੀਦਦੇ ਆ ਨਾ, ਸਾਧਨ ਖਰੀਦਦੇ ਸਮੇਂ ਜੇਕਰ ਛੋਟਾ ਸਾਧਨ ਆ ਤੁਹਾਨੂੰ ਘੱਟ ਘੱਟ ਸੈਸ ਪਊਗਾ, ਕਾਓ ਸੈਸ ਹੈ, ਹੋਰ ਰੋਡ ਟੈਕਸ ਹੈ, ਸਾਧਨ ਦੇ ਹਿਸਾਬ ਦੇ ਨਾਲ ਤੁਹਾਨੂੰ ਸੈਸ ਵੀ ਵੱਧ ਜਾਂਦੇ ਆ। ਤੇ ਜਿਸ ਜਿਹੜੀ ਬਾਈਕ ਰਾਜਵੀਰ ਜਵੰਦਾ ਚਲਾ ਰਿਹਾ ਸੀ ਉਹ ਤੀਹ ਲੱਖ ਦੇ ਕਰੀਬ ਬਾਈਕ ਹੈ, B M W ਹੈ, ਉਹਦਾ ਤਾਂ ਬਹੁਤ ਜ਼ਿਆਦਾ ਟੈਕਸ ਤੇ ਸੈਸ ਭਰਿਆ ਹੋਣਾ, ਪਰ ਸੈਸ ਭਰਨ ਦੇ ਬਾਵਜੂਦ, ਟੈਕਸ ਭਰਨ ਦੇ ਬਾਵਜੂਦ ਵੀ ਜਵੰਦਾ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਇਹ ਇਹ ਰੋਡ ਸਮਝਾਓਗੇ ਸਾਨੂੰ? ਇਹ ਟੁੱਟਿਆ ਹੋਇਆ ਵੀ ਬਹੁਤ ਹੈ ਰੋਡ ਇੱਥੇ, ਜਿਵੇਂ ਕਿਹਾ ਜਾ ਰਿਹਾ ਕਿ ਸਪੀਡ ਬਹੁਤ ਜ਼ਿਆਦਾ ਹੋਊਗੀ, ਮੈਨੂੰ ਨਹੀਂ ਲੱਗਦਾ ਕਿ ਇਹ ਇਹੋ ਜਿਹੇ ਰੋਡ ਤੇ ਜਿਹੜਾ ਟੁੱਟਿਆ ਹੋਇਆ ਪਿੱਛੋਂ ਬਹੁਤ ਜ਼ਿਆਦਾ ਸਪੀਡ ਬਹੁਤ ਜ਼ਿਆਦਾ ਹੋਣੀ ਹੈ ਉਸ ਬਾਈਕ ਦੀ।
ਤੁਸੀਂ ਕਾਲਕਾ ਪੰਜੌਰ ਦਾ ਕੋਈ ਰੋਡ ਚੈੱਕ ਕਰ ਲਿਓ, ਕਿਸੇ ਵੀ ਰੋਡ 'ਤੇ ਵੀਹ ਤੋਂ ਉੱਪਰ, ਵੀਹ ਤੀਹ ਤੋਂ ਉੱਪਰ ਬਾਈਕ ਚੱਲਦੀ ਨਹੀਂ ਹੈ। ਇਹ ਥੋੜ੍ਹਾ ਜਿਹਾ ਸਿਰਫ ਟੋਟਾ ਹੈ ਜਿਹੜਾ ਬਿਲਕੁਲ ਠੀਕ ਹੈਗਾ, ਬਾਕੀ ਸਾਰਾ ਦਾ ਸਾਰਾ ਪੂਰਾ ਰੋਡ ਟੁੱਟਿਆ ਹੈ। ਜਿੱਥੇ ਬੰਦੇ ਕਹਿ ਰਹੇ ਆ ਵੀ ਸਟੰਟਬਾਜ਼ੀ ਕਰ ਰਹੇ ਸੀਗੇ, ਬਾਈਕ ਟੇਢੀ ਮੇਢੀ ਕਰ ਰਹੇ ਸੀਗੇ, ਉਹ ਖੱਡਿਆਂ ਖੱਡਿਆਂ ਨਾਲ ਬਚਾਉਣੇ ਕਰਕੇ ਮੇ ਵੀ ਬਾਈਕ ਖੱਡਿਆਂ ਨਾਲ ਬਚਾਉਣੇ ਕਰਕੇ ਇੱਧਰ ਉੱਧਰ ਕਰ ਰਹੇ ਸੀਗੇ ਤੇ ਨਾਲ ਉਹ ਵੀ ਇੱਧਰ ਉੱਧਰ ਕਰ ਰਹੇ ਸੀਗੇ। ਉਸੀ ਨੂੰ ਲੋਕੀ ਕਹਿ ਰਹੇ ਆ ਵੀ ਉਹ ਸਟੰਟਬਾਜ਼ੀ ਕਰਦੇ ਜਾ ਰਹੇ ਸੀਗੇ।
ਅੱਛਾ, ਲੋਕਲ ਲੋਕ ਇਹ ਵੀ ਕਹਿ ਰਹੇ ਆ ਕਿ ਸਟੰਟਬਾਜ਼ੀ ਕਰ ਰਹੇ ਸੀ। ਇੱਥੋਂ ਕਿਹੜੀ ਜਗ੍ਹਾ ਤੇ ਤੁਸੀਂ ਉਸ ਵੇਲੇ ਕਿੱਥੇ ਸੀਗੇ? ਇੱਥੋਂ ਕਿਹੜੀ ਜਗ੍ਹਾ ਹੈ ਉਹ?
ਇਹ ਆਪਣਾ ਪਿੰਜੌਰ ਨਾਲਾਗੜ੍ਹ ਰੋਡ ਹੈ, ਆਪਣਾ ਸ਼ੋਰੀ ਹਸਪੀਟਲ ਸੇ ਸਿਰਫ ਦੋ ਸੌ ਕਿਲੋ ਦੋ ਸੌ ਮੀਟਰ ਅੱਗੇ ਹੈ, ਮਾਡਲ ਟਾਊਨ ਸੇ ਬਿਲਕੁਲ ਪਿੱਛੇ ਹੈ।
ਹੂੰ ਹੂੰ ਇਹ ਰੋਡ ਦੇ ਉਸ ਪਾਸੇ ਸੀ ਜਾਂ ਇਸ ਪਾਸੇ ਸੀ?
ਇਸ ਪਾਸੇ ਜਾ ਰਹੇ ਸੀਗੇ, ਪ- ਪਰਲੇ ਪਾਸੇ ਆਪਣਾ ਸਾਂਢ ਲੜ ਰਹੇ ਸੀਗੇ, ਲੜਦੇ ਲੜਦੇ ਇਸ ਪਾਸੇ ਆ ਗਏ ਇੱਕਦਮ ਤੋਂ।
ਉਧਰਲੇ ਪਾਸਿਓਂ।
ਹਾਂਜੀ,
ਜੇਕਰ ਤੁਸੀਂ ਪਿੰਜੌਰ ਵਾਲੇ ਪਾਸਿਓਂ ਆ ਰਹੇ ਹੋ ਤਾਂ ਸੱਜੇ ਪਾਸਿਓਂ ਉਹ ਜਿਹੜੇ ਜਾਨਵਰ ਸੀ ਉਹ ਲੜ ਰਹੇ ਸੀ ਔਰ ਖੱਬੇ ਪਾਸੇ ਨੂੰ ਆ ਗਏ।
ਖੱਬੇ ਪਾਸੇ ਆ ਗਏ ਉਹ।
ਇੱਧਰਲੇ ਪਾਸੇ ਗੱਡੀ ਦੇ ਸਾਹਮਣੇ ਆਏ ਔਰ ਪਿੱਛੋਂ ਰਾਜਵੀਰ ਜਵੰਦਾ ਆ ਰਹੇ ਸੀਗੇ, ਗੱਡੀ ਨੇ ਬ੍ਰੇਕ ਮਾਰੀ, ਪਿੱਛੋਂ ਟਕਰਾ ਗਏ।
ਹਾਂਜੀ।
ਅੱਛਾ, ਮੌਕੇ ਤੇ ਕਿਸ ਤਰ੍ਹਾਂ ਦੀ ਹਾਲਤ ਸੀਗੀ, ਤੁਸੀਂ ਲੈ ਕੇ ਗਏ ਹੋਗੇ?
ਮੌਕੇ ਮੌਕੇ 'ਤੇ ਜਿਸ ਟਾਈਮ ਆਪਾਂ ਦੇਖਿਆ ਜੀ, ਉਹ ਬਿਲਕੁਲ ਹੀ ਮਤਲਬ ਕਿ ਅਨਕੌਂਸ਼ੀਅਸ ਤੇ ਉਹਨਾਂ ਨੂੰ ਹੋਸ਼ ਨਹੀਂ ਥਾ ਬਿਲਕੁਲ ਵੀ। ਪਰ ਆਪਾਂ ਨੇ ਇੰਨਾ ਨਹੀਂ ਸੋਚਿਆ ਸੀਗਾ ਵੀ ਉਹਨਾਂ ਨਾਲ ਇੰਨੀ ਚੋਟ ਲੱਗੀ ਨਾ, ਸਾਨੂੰ ਪਤਾ ਸੀਗਾ ਵੀ ਉਹ ਰਾਜਵੀਰ ਜੀ ਨੇ।
ਹਾਂ
ਆਪਾਂ ਤਾਂ ਇੱਕ ਨੋਰਮਲ ਰਾਈਡਰ ਸਮਝਿਆ, ਆਪਾਂ ਵੀ ਰਾਈਡਿੰਗ ਤੇ ਜਾਂਦੇ ਆ। ਮੈਂ ਕਿਹਾ ਚਲੋ ਯਾਰ ਕੋਈ ਬਾਤ ਨਹੀਂ ਲੱਗੀ, ਆਪਾਂ ਫਟਾਫਟ ਗੱਡੀ ਰੁਕਵਾ ਕੇ ਗੱਡੀ 'ਚ ਪਾਇਆ ਤਾਂ ਸੋਰੀ ਹਸਪੀਟਲ ਲੈ ਗਏ ਆਪਾਂ ਉਸ ਟਾਈਮ।
ਹੂੰ
ਲੇਕਿਨ ਮੈਂ ਜਦੋਂ ਆਫਿਸ ਜਾ ਕੇ ਰੀਲ ਪਾਈ ਹੈ ਤਾਂ ਉਸ ਤੇ ਚਾਰ ਪੰਜ ਘੰਟੇ ਬਾਅਦ ਮੈਨੂੰ ਪਤਾ ਲੱਗਾ ਕਿ ਉਹ ਰਾਜਵੀਰ ਜੀ ਸੀਗੇ ਜਿਹਦੇ ਨਾਲ ਐਕਸੀਡੈਂਟ ਹੋਇਆ ਕਾਲਕਾ ਪੰਜੋਰ 'ਚ।
ਤੁਸੀਂ ਵੀ ਤੁਸੀਂ ਵੀ ਰਾਈਡਿੰਗ ਕਰਦੇ ਹੋ ਇਸ ਬਾਈਕ ਤੇ?
ਹਾਂਜੀ, ਮੈਂ ਵੀ ਇਸ ਬਾਈਕ ਤੇ ਰਾਈਡਿੰਗ ਕਰਦਾ।
ਇਹਨਾਂ ਦੀ ਇਹਨਾਂ ਦੀ ਥੋੜੀ ਜਿਹੀ ਕਨਫੀਗਰੇਸ਼ਨ ਕਿਸ ਤਰ੍ਹਾਂ ਦੀ ਹੈ ਜੇਕਰ ਅਸੀਂ ਬ੍ਰੇਕ ਦੀ ਗੱਲ ਕਰੀਏ, ਕਿਉਂਕਿ ਬਹੁਤ ਹਾਈ ਸਪੀਡ ਗੱਡੀਆਂ ਹੁੰਦੀਆਂ ਨੇ ਇਹ? ਇਹ ਤਾਂ
ਮੈਂ ਤੁਹਾਨੂੰ ਦੱਸਾਂ, ਦੇਖੋ ਇਹ ਮੀਡੀਅਮ ਕਲਾਸ ਵਾਸਤੇ, ਮੀਡੀਅਮ ਲੋਕਾਂ ਵਾਸਤੇ ਬਿਲਕੁਲ ਵਧੀਆ ਬਾਈਕ है और इसमें आपको सारे सेफ्टी मिलेंगे, क्योंकि ये ढाई लाख के बीच में आती है। इसमें देखो डबल डी एस चैनल मिलेंगे, डबल डिस्क ब्रेक मिलेगी। जब ये बाइक कंट्रोल हो सकती है तो बी एम डब्ल्यू बाइक क्यों नहीं कंट्रोल हो सकती?
ਹਾਂ
ये तो सिर्फ ढाई लाख की बाइक है और उनकी बाइक तो पता नहीं कितने लाखों में थी।
ਹਾਂ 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 ਹਾਂ
उसमें तो सारे सेफ्टी फीचर हैं और मतलब कि बी एम डब्ल्यू एक जानी मानी कंपनी है। और जहाँ तक लोग कह रहे हैं कि बाइक के उनकी बाइक के परखच्चे उड़ गए, बिल्कुल भी ऐसा कुछ नहीं था, क्योंकि बाइक बिल्कुल सेफ थी उनकी।
ਹਾਂ ਤੁਸੀਂ ਜਿਹੜੀ ਵੀਡੀਓ ਸਾਨੂੰ ਦਿੱਤੀ ਆ, ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਪਾਈ, ਉਹਦੇ ਵਿੱਚ ਲੱਗ ਨਹੀਂ ਰਿਹਾ ਕਿ ਬਾਈਕ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ।
ਬਾਈਕ ਨੂੰ ਕੋਈ ਵੀ ਡੈਮੇਜ ਨਹੀਂ ਥਾ ਜੀ, ਇੱਕ ਸ਼ੀਸ਼ਾ ਟੁੱਟਿਆ हुआ था उनका ਸਾਈਡ ਦਾ, ਬਸ ਉਹੀ ਸੀਗਾ।
ਹੂੰ ਠੀਕ ਹੈ। ਤਾਂ ਇਹ ਨੌਜਵਾਨ ਸੀ ਜਿਹੜੇ ਇੱਕ ਲੋਕਲ ਆਪਣਾ ਇੱਕ ਪੇਜ ਚਲਾਉਂਦੇ ਆ ਔਰ ਉਹਨਾਂ ਨੇ ਦੱਸਿਆ ਕਿ ਮੋਟਰਸਾਈਕਲ ਨੂੰ ਬਿਲਕੁਲ ਕੋਈ ਨੁਕਸਾਨ ਨਹੀਂ ਸੀ। ਕਹਿਣ ਦਾ ਮਤਲਬ ਇਹ ਹੈ ਕਿ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਇੰਨੀ ਕੁ ਸਖਤ ਤਾਂ ਹੋਏਗੀ, ਜੇਕਰ ਟਕਰਾਉਂਦੀ ਹੈ, ਰਾਜਵੀਰ ਜਵੰਦਾ ਉਸ ਤੋਂ ਜੰਪ ਹੋ ਕੇ ਅੱਗੇ ਡਿੱਗੇ ਹੋਣਗੇ। ਜੋ ਜੋ ਐਕਚੁਅਲ ਸਥਿਤੀ ਜਦੋਂ ਸਾਨੂੰ ਸਮਝ ਆਉਂਦੀ ਹੈ, ਬਾਈਕ ਡਿੱਗੀ, ਜਦੋਂ ਉਹ ਟੱਕਰ ਵੱਜਦੀ ਹੈ, ਰਾਜਵੀਰ ਜਵੰਦਾ ਅੱਗੇ ਜਾ ਕੇ ਡਿੱਗਦੇ ਆ। ਔਰ ਜਦੋਂ ਡਿੱਗਦੇ ਆ ਉਸ ਵੇਲੇ, ਕਿਉਂਕਿ ਬਹੁਤ ਸਾਰੇ ਇਕਵਿਪਮੈਂਟ ਉਹਨਾਂ ਦੇ ਹੈਲਮਟ ਦੇ ਨੀਚੇ ਪਹਿਨੇ ਹੁੰਦੇ ਆ, ਹੈਲਮਟ ਮਹਿੰਗਾ ਹੈਲਮਟ ਹੁੰਦਾ, ਜਿਹੜੇ ਰਾਈਡਿੰਗ ਕਰਦੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ ਹੁੰਦੀ ਹੈ, ਤਾਂ ਥੱਲੇ ਕੁਝ ਇਕਵਿਪਮੈਂਟ ਵੀ ਰਾਜਵੀਰ ਜਵੰਦਾ ਜ਼ਰੂਰ ਪਹਿਨਦੇ ਸੀ ਜਦੋਂ ਉਹ ਉਹਦੀ ਰਿਕਾਰਡਿੰਗ ਕਰਦੇ ਸੀ ਜਾਂ ਆਪਣੇ ਨਾਲ ਦੇ ਜਿਹੜੇ ਨੌਜਵਾਨ ਸੀ ਉਹਨਾਂ ਨਾਲ ਕੰਟੈਕਟ ਕਰਨ ਦੇ ਵਾਸਤੇ। ਜਿਹੜੇ ਉਹਨਾਂ ਦੇ ਨਾਲ ਕਿੰਨੇ ਜਣੇ ਸੀਗੇ ਉਸ ਵੇਲੇ?
ਉਹਨਾਂ ਦੇ ਨਾਲ ਦੇਖੋ ਇੱਕ ਹੀ ਬਾਈਕ ਚੱਲ ਰਿਹਾ, ਇੱਕ ਹੀ ਬਾਈਕ ਵਾਲਾ ਥਾ, ਠੀਕ ਹੈ। ਉਹ ਨਾਲ ਦੀ ਨਾਲ ਇੱਥੇ ਹੀ ਰੁਕਿਆ ਸਾਡੇ ਨਾਲ, ਉਹਨੇ ਉਹਨਾਂ ਦਾ ਸਮਾਨ ਸਮੂਨ ਚੱਕਿਆ ਤੇ ਬਾਈਕ ਸਾਈਡ ਤੇ ਗਿਰੀ ਹੋਈ ਸੀਗੀ, ਬਾਈਕ ਥੋੜ੍ਹੀ ਜਿਹੀ ਸਾਈਡ ਤੇ ਕੀਤੀ ਆ ਤੇ ਮਤਲਬ ਕਿ ਲੋਕਲ ਪਹੁੰਚਾਇਆ ਹਸਪੀਟਲ ਤੱਕ ਲੋਕਲ ਲੋਕਾਂ ਨੇ ਆ। ਫਿਰ ਉਸ ਦੂਸਰੇ ਬੰਦੇ ਨੇ ਕਿਸੇ ਤੀਸਰੇ ਬੰਦੇ को फ़ोन किया जो उनके साथ का था, ਉਹ B M W bike ਤੇ ਹਾਦਸੇ ਤੋਂ ਬਾਅਦ ਆਇਆ, ਜਦ ਉਹਨੂੰ ਹਸਪੀਟਲ ਲੈ ਗਏ ਸੀਗੇ।
ਉਹ ਪਿੱਛੇ ਸੀ, ਯਾਨੀ ਉਹ ਇਉਂ ਲੱਗਦਾ ਕਿ ਉਹ ਘਬਰਾ ਗਏ ਹੋਣਗੇ ਬਹੁਤ ਜ਼ਿਆਦਾ।
ਹਾਂਜੀ, ਉਹ ਪਿੱਛੇ ਸੀਗਾ। ਹਾਂਜੀ, ਉਹ ਘਬਰਾ, ਮਤਲਬ ਕਿ ਜਿਹੜਾ ਸਾਥ ਆ ਬੰਦਾ ਉਹ ਤਾਂ ਮਤਲਬ ਕਿ ਬਹੁਤ ਜ਼ਿਆਦਾ ਘਬਰਾ ਗਿਆ ਸੀਗਾ ਉਹਨਾਂ ਦੀ ਹਾਲਾਤ ਵੇਖ ਕੇ। ਪਰ ਆਪਾਂ ਦੇਖੋ ਨੋਰਮਲ ਚੱਲਦੇ ਹਾਂ ਤਾਂ।
ਜਵੰਦਾ ਸਮੇਤ ਤਿੰਨ ਜਣੇ ਸੀ ਇੱਥੇ,
ਜਵੰਦਾ ਸਮੇਤ ਤਿੰਨ ਜਣੇ ਸੀਗੇ, ਪਰ ਇੱਕ ਬਾਅਦ ਚੋਂ ਆਇਆ।
ਇੱਕ ਇੱਕ ਮਗਰੋਂ ਆਏ। ਹੂੰ ਟੋਟਲ ਚਾਰ ਜਣੇ ਸੀ ਔਰ ਇਸੇ ਜਗ੍ਹਾ ਤੇ ਇਹ ਸਾਰਾ ਕੁਝ ਵਾਪਰਿਆ। ਔਰ ਇਸ ਪੂਰੀ ਕਹਾਣੀ ਦੇ ਵਿੱਚੋਂ ਸਮਝ ਇਹ ਆਉਂਦਾ ਕਿ ਜਵੰਦਾ ਆਪਣੀ ਸਪੀਡ ਤੇ ਜ਼ਰੂਰ ਆ ਰਹੇ ਹੋਣਗੇ, ਪਰ ਬਹੁਤ ਜ਼ਿਆਦਾ ਸਪੀਡ ਨਹੀਂ ਜਿਸ ਤਰੀਕੇ ਕਹਿ ਰਹੇ ਆ, ਕਿਉਂਕਿ ਅੱਗੇ ਜਿਹੜੇ ਅਵਾਰਾ ਪਸ਼ੂਆਂ ਦੀ ਦਿੱਕਤ ਸਭ ਤੋਂ ਵੱਡੀ ਹੈ। ਅਸੀਂ ਸੈਸ ਵੀ ਦਿੰਨੇ ਆ, ਅਸੀਂ ਸਭ ਕੁਝ ਕਰਦੇ ਆ, ਰੋਜ਼ ਰੋਜ਼ਾਨਾ ਸਾਡਾ ਟੈਕਸ ਜਾਂਦਾ, ਉਹਨਾਂ ਟੈਕਸਾਂ ਦੇ ਵਿੱਚ ਜੇਕਰ ਇਹਨਾਂ ਨੂੰ ਸਾਂਭ ਸੰਭਾਲ ਹੋ ਜਾਏ ਤਾਂ ਜਵੰਦਾ ਵਰਗੇ ਹੋਰ ਬਹੁਤ ਸਾਰੇ ਨੌਜਵਾਨ ਤੇ ਬਹੁਤ ਸਾਰੀਆਂ ਕੀਮਤੀ ਜਾਨਾਂ ਬਚ ਸਕਦੀਆਂ। ਇਹ ਸਿੱਧਾ ਸਿੱਧਾ ਜੇਕਰ ਆਪਾਂ ਇਹ ਕਹੀਏ ਕਿ ਪ੍ਰਸ਼ਾਸਨ ਨੇ ਇੱਕ ਇਹ ਕਹਿ ਲਓ ਕਿ ਕਤਲ ਕਰਨ ਵਰਗਾ ਇੱਕ ਜਿਹੜਾ ਇਹ ਇਹ ਥੋੜਾ ਪੂਰਾ ਪੂਰਾ ਸਿਸਟਮ ਜਿਹੜਾ ਇਹ ਆਰਗੇਨਾਈਜ਼ ਕਰਕੇ ਦਿੱਤਾ ਕਿ ਜੇਕਰ ਡੰਗਰ ਦੇ ਵਿੱਚ ਵੱਜਦਾ ਤਾਂ ਇਸ ਨੂੰ ਘੱਟੋ ਘੱਟ ਕਤਲ ਜ਼ਰੂਰ ਮੰਨਿਆ ਜਾਣਾ ਚਾਹੀਦਾ, ਕਿ ਪ੍ਰਸ਼ਾਸਨ ਜੇ ਇਸ ਨੂੰ ਕੰਟਰੋਲ ਕਰਕੇ ਰੱਖਦਾ ਤਾਂ ਸ਼ਾਇਦ ਇਹ ਘਟਨਾ ਨਾ ਵਾਪਰਦੀ। ਫਿਲਹਾਲ ਇਹ ਤੁਹਾਨੂੰ ਅਸੀਂ ਜਗ੍ਹਾ ਦੀਆਂ ਤਸਵੀਰਾਂ ਦਿਖਾ ਰਹੇ ਸੀ। ਰਾਜਵੀਰ ਜਵੰਦਾ ਇਸ ਵੇਲੇ ਇਲਾਜ ਅਧੀਨ ਹੈ ਔਰ ਡਾਕਟਰ ਇਸ ਗੱਲ ਦੇ ਲਈ ਲਗਾਤਾਰ ਪਰਿਵਾਰ ਨੂੰ ਹੌਸਲਾ ਜ਼ਰੂਰ ਦੇ ਰਿਹਾ ਕਿ ਅਰਦਾਸਾਂ ਦੇ ਨਾਲ ਔਰ ਉਹਨਾਂ ਦੀ ਮਿਹਨਤ ਦੇ ਨਾਲ ਰਾਜਵੀਰ ਜਵੰਦਾ ਨੂੰ ਅਸੀਂ ਵਾਪਸ ਉਸੇ ਤਰ੍ਹਾਂ ਫਿਰ ਤੋਂ ਦੇਖਾਂਗੇ।